Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਹਾਂ, ਪਹਿਲਾਂ ਆਪਾਂ ਜਿਹੜਾ ਪੱਗ ਨੂੰ ਪਾਣੀ ਲਾਵਾਂਗੇ, ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਪੱਗ ਦੀ ਪੂਣੀ ਕਰਾਂਗੇ, ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਬੇਸ ਬੰਨ੍ਹ ਕੇ ਨਾਲ ਜਿਹੜੀ ਵੱਟਾਂ ਵਾਲੀ ਪੱਗ ਆਪਾਂ ਬੰਨਾਂਗੇ ਜੀ। ਪਹਿਲਾਂ ਜਿਹੜਾ ਆਪਾਂ ਸਾਰੀ ਪੱਗ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਪਾਣੀ ਲਾ ਲੈਣਾ। ਜਿਹੜੇ ਇਸ ਪੱਗ ਦੀ ਲੈਂਥ ਹੈਗੀ ਉਹ ਆਪਾਂ ਨੇ 7.5 ਮੀਟਰ ਆ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਹੁਣ ਆਪਾਂ ਸਾਰੀ ਪੱਗ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਆਪਣਾ ਪਾਣੀ ਹੋਊਗਾ ਉਹ ਲਾ ਲੈਣਾ ਤੇ ਜਿਹੜਾ ਪੱਗ ਨੂੰ ਆਪਣੀ ਨੂੰ ਜ਼ਿਆਦਾ ਗਿੱਲਾ ਨਹੀਂ ਕਰਨਾ, ਹਲਕਾ ਹਲਕਾ ਜਿਹੜਾ ਆਪਾਂ ਸਾਰੇ ਜਿਹੜੇ ਆਪਣੀ ਪੱਗ ਆ ਖਿਲਾਰ ਕੇ ਇਸ ਦੇ ਉੱਤੇ ਹਲਕਾ ਜਿਹਾ ਛਿੱਟਾ ਦੇ ਦੇਣਾ ਪਾਣੀ ਦਾ। ਚੰਗੀ ਤਰ੍ਹਾਂ ਜਿਹੜਾ ਆਪਣਾ ਪਾਣੀ ਹੋਊਗਾ ਆਪਾਂ ਛਿੜਕ ਲੈਣਾ। ਫਿਰ ਉਸ ਤੋਂ ਬਾਅਦ ਜਿਹੜੀ ਆਪਾਂ ਨੇ ਪੱਗ ਦੀ ਪੂਣੀ ਕਰਾਉਣੀ ਆ, ਪਹਿਲਾਂ ਉਸ ਪੱਗ ਨੂੰ ਪਹਿਲਾਂ ਚੰਗੀ ਤਰ੍ਹਾਂ ਇਕੱਠਾ ਕਰਕੇ ਉਸਦਾ ਪਾਣੀ ਜਿਹੜਾ ਉਹ ਸੋਖ ਲੈਣਾ। ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਪੱਗ ਹੋਊਗੀ, ਜਿਹੜੀ ਆਪਣੀ ਪੱਗ ਹੋਊਗੀ ਉਸਦੀ ਸਿਉਣ ਫੜ ਲੈਣੀ ਆ। ਸਿਉਣ ਫੜ ਕੇ ਜਿਹੜਾ ਆਪਣਾ ਇਸ ਪੱਗ ਦਾ ਵੱਡਾ ਲੜ ਹੋਊਗਾ, ਪਹਿਲਾਂ ਦੋਨੇ ਲੜਾਂ ਨੂੰ ਇਕੱਠੇ ਕਰ ਲੈਣਾ। ਦੋਨੇ ਲੜਾਂ ਨੂੰ ਖੂੰਜੇ ਫੜ ਕੇ ਜਿਹੜਾ ਵੱਡਾ ਲੜ ਹੋਊਗਾ ਉਹ ਆਪਾਂ ਜਾਂ ਫਿਰ ਕਿਸੇ ਨੂੰ ਫੜਾ ਦੇਣਾ, ਜਾਂ ਫਿਰ ਜਿਹੜਾ ਆਪਣਾ ਗੇਟ ਦਾ ਕੁੰਡਾ ਹੋਊਗਾ ਉਸ ਦੇ ਨਾਲ ਜਿਹੜਾ ਆਪਾਂ ਬੰਨ੍ਹ ਲੈਣਾ ਜੀ। ਜਿਹੜਾ ਆਪਾਂ ਇਹ ਲੜ ਨੂੰ ਦੂਸਰੇ ਨੂੰ ਫੜਾ ਕੇ ਹੁਣ ਚੰਗੀ ਤਰ੍ਹਾਂ ਜਿਹੜੀ ਆਪਣੀ ਹਲਕੀ ਹਲਕੀ ਹੌਲੀ ਹੌਲੀ ਜਿਹੜੀ ਆਪਣੀ ਪੱਗ ਆਪਾਂ ਖੋਲ੍ਹਦੇ ਜਾਣਾ। ਉਸ ਤੋਂ ਬਾਅਦ ਆਪਾਂ ਦੋਨਾਂ ਸਾਈਡ ਤੋਂ, ਇੱਕ ਸਾਈਡ ਤੋਂ ਸਿਉਣ ਤੋਂ ਫੜ ਕੇ ਸਿਉਣ ਇੱਕ ਸਾਈਡ ਤੋਂ ਜਿਹੜਾ ਆਪਾਂ ਸਿਉਣ ਤੋਂ ਫੜ ਲੈਣੀ ਆ, ਦੂਸਰੀ ਸਾਈਡ ਦੇ ਤੋਂ ਸਿਉਣ ਦੇ ਜਿਹੜੇ ਆਪਣੀ ਸੇਧ ਦੇ ਵਿੱਚ ਹੀ ਆਪਾਂ ਜਿਹੜੀ ਦੂਸਰੀ ਸਾਈਡ ਤੋਂ ਜਿਹੜੀ ਆਪਣੀ ਪੱਗ ਆ ਉਹ ਫੜ ਲੈਣੀ ਆ। ਉਸ ਤੋਂ ਬਾਅਦ ਪਹਿਲਾਂ ਇੱਕ ਲੜ ਇੱਕ ਸਾਈਡ ਤੋਂ ਜਿਹੜਾ ਆਪਣਾ ਲੜ ਹੋਊਗਾ ਉਹ ਆਪਾਂ ਅੰਦਰ ਕਰ ਲੈਣਾ, ਫਿਰ ਦੂਸਰੀ ਸਾਈਡ ਤੋਂ ਜਿਹੜਾ ਆਪਣਾ ਲੜ ਹੋਊਗਾ ਉਹ ਵੀ ਜਿਹੜਾ ਆਪਾਂ ਅੰਦਰ ਕਰ ਲੈਣਾ ਜੀ। ਹੁਣ ਜਿਹੜੀ ਆਪਾਂ ਨੇ ਉੱਥੋਂ ਪੂਣੀ ਨੂੰ ਫੜ ਕੇ ਫਿਰ ਉਸ ਤੋਂ ਬਾਅਦ ਜਿਹੜੀ ਆਪਣੀ ਪਿੱਛੋਂ ਪੂਣੀ ਨੂੰ ਚੰਗੀ ਤਰ੍ਹਾਂ ਫੜ ਲੈਣਾ। ਹੌਲੀ ਹੌਲੀ ਜਿਹੜੀ ਆਪਣੇ ਮੂਹਰੋਂ ਪੂਣੀ ਆ ਗਈ ਉਹ ਬੰਦ ਕਰਦੇ ਅਤੇ ਸੈੱਟ ਕਰਦੇ ਨੇ ਆਉਣਾ, ਬੈਕ ਤੱਕ ਆ ਕੇ ਜਿਹੜੀ ਚੰਗੀ ਤਰ੍ਹਾਂ ਪੱਗ ਨੂੰ ਖਿੱਚਣਾ। ਹੁਣ ਜਿਹੜਾ ਆਪਾਂ ਇਸ ਪੱਗ ਨੂੰ ਖਿੱਚ ਕੇ ਜਿਹੜੀ ਆਪਣੀ ਇਸਦੀ ਪੂਣੀ ਹੋਊਗੀ, ਜਿਹੜਾ ਆਪਾਂ ਸਾਰਾ ਇਸਦਾ ਮੋਟਾ ਪਾਸਾ ਉੱਪਰ ਕਰ ਲੈ, ਮੋਟਾ ਪਾਸਾ ਜਿਹੜਾ ਆਪਾਂ ਥੱਲੇ ਕਰ ਦੇਣਾ, ਜਿਹੜਾ ਪਤਲਾ ਪਾਸਾ ਹੋਊਗਾ ਆਪਾਂ ਉੱਪਰ ਰੱਖਣਾ। ਅਤੇ ਇਸ ਦੀ ਹੁਣ ਜਿਹੜੀ ਆਪਣੀ ਗੱਠ ਹੋਊਗੀ ਉਹ ਆਪਾਂ ਮਾਰ ਲੈਣੀ ਆ। ਜਿਹੜੀ ਆਪਣੀ ਇਹ ਗੱਠ ਆਪਾਂ ਇਸ ਲਈ ਮਾਰੀ ਆ, ਇਹ ਗੱਠ ਕਰਕੇ ਜਿਹੜਾ ਤੁਹਾਡੀ ਪੂਣੀ ਆ ਉਹ ਖੁੱਲੂਗੀ ਨਹੀਂ।
ਫਿਰ ਉਸ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਆਪਾਂ ਅਗਲੇ ਸਟੈਪ ਨੂੰ ਜਿਹੜਾ ਆਪਾਂ ਫੋਲੋ ਕਰਕੇ ਹੁਣ ਇਸ ਨੂੰ ਪਹਿਲਾਂ ਇਕੱਠੇ ਕਰਕੇ ਅੱਗੇ ਪੂਣੀ ਨੂੰ, ਫਿਰ ਦੋਨੇ ਜਿਹੜੇ ਆਪਣੇ ਪੱਲੇ ਹੋਣਗੇ ਉਹਨਾਂ ਨੂੰ ਮਿਲਾ ਕੇ ਤੇ ਮੋਟਾ ਪਾਸਾ ਜਿਹੜਾ ਆਪਾਂ ਸਾਰਾ ਥੱਲੇ ਕਰ ਲੈਣਾ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਚੰਗੀ ਤਰ੍ਹਾਂ ਆਪਣੀ ਇਸ ਪੱਗ ਦੀ ਪੂਣੀ ਹੋਊਗੀ ਆਪਾਂ ਸੈੱਟ ਕਰਕੇ ਕਰ ਲੈਣੀ ਆ। ਜਿਹੜਾ ਆਪਾਂ ਅੱਗੇ ਫੜ ਕੇ ਦੋਨੇ ਪੱਲੇ ਇਕੱਠੇ ਕਰਕੇ ਮੋਟਾ ਪਾਸਾ ਥੱਲੇ ਕਰਕੇ ਚੰਗੀ ਤਰ੍ਹਾਂ ਜਿਹੜੇ ਆਪਣੀ ਪੂਣੀ ਨੂੰ ਸੈੱਟ ਕਰਨਾ, ਸਾਫ਼ ਕਰ ਲੈਣਾ। ਚੰਗੀ ਤਰ੍ਹਾਂ ਆਪਣੀ ਪੂਣੀ ਆਪਾਂ ਸਾਫ਼ ਕਰਨੀ ਆ। ਤੇ ਜਿਹੜਾ ਆਪਣਾ ਬਾਕੀ ਵਾਲਾ ਜਿਹੜਾ ਹੁਣ ਆਪਣਾ ਬਾਕੀ ਵਾਲੇ ਆਪਣੀ ਪੂਣੀਆਂ ਕੰਪਲੀਟ ਹੋ ਚੁੱਕੀ, ਜਿਹੜੀ ਆਪਣਾ ਲੜ ਰਹਿ ਗਿਆ ਉਸਨੂੰ ਫੜ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਲੜ 'ਤੇ ਹੱਥ ਫੇਰ ਕੇ ਜਿਹੜਾ ਹੁਣ ਆਪਾਂ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਜਿਹੜਾ ਆਪਣੀ ਪੂਣੀ ਆ ਉਹ ਕੰਪਲੀਟ ਹੋ ਚੁੱਕੀ ਆ। ਹੁਣ ਜਿਹੜਾ ਆਪਾਂ ਬੇਸ ਬੰਨਾਂਗੇ, ਪਹਿਲਾਂ ਚੰਗੀ ਤਰ੍ਹਾਂ ਕੇਸਾਂ ਨੂੰ ਜਿਹੜਾ ਆਪਾਂ ਕੰਘਾ ਕਰ ਲੈਣਾ। ਕੇਸਾਂ ਨੂੰ ਕੰਘਾ ਕਰਨ ਤੋਂ ਬਾਅਦ ਹਲਕਾ ਜਿਹਾ ਆਪਾਂ ਜਿਹੜਾ ਸਾਈਡ ਦੇ ਉੱਤੇ ਅੱਖ ਦੇ ਕੋਲ ਰੱਖ ਕੇ ਜਿਹੜਾ ਆਪਾਂ ਹਲਕਾ ਜਿਹਾ ਢਿੱਲਾ ਰੱਖ ਕੇ ਜਿਹੜਾ ਆਪਾਂ ਜੂੜਾ ਕਰਾਂਗੇ। ਜੂੜਾ ਕਰ ਲੈਣਾ। ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਬੇਸ ਦਾ ਵੱਡਾ ਲੜ ਹੋਊਗਾ ਉਸਨੂੰ ਫੜ ਕੇ ਛੋਟੇ ਲੜ ਨੂੰ ਆਪਾਂ ਜਿਹੜਾ ਹਲਕਾ ਅੰਦਰ ਨੂੰ ਫੋਲਡ ਕਰਨਾ। ਫਿਰ ਅੱਧਾ ਜੂੜਾ ਨੰਗਾ ਛੱਡ ਕੇ ਉਸਦੇ ਉੱਪਰ 'ਤੇ ਜਿਹੜਾ ਆਪਾਂ ਇੱਕ ਲੜ ਲਿਆਉਣਾ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਜੂੜੇ ਸਾਈਡ 'ਤੇ ਇੱਕ ਲੜ ਲਿਆਂਦਾ ਸੀ, ਉਸਦੇ ਉੱਪਰ 'ਚ ਜਿਹੜਾ ਆਪਾਂ ਦੂਸਰਾ ਲੜ ਲਿਆਉਣਾ। ਹੁਣ ਉਸ ਲੜ ਨੂੰ ਆਪਾਂ ਖਿੱਚ ਕੇ ਜਿਹੜਾ ਆਪਣਾ ਬੇਸ ਦਾ ਲੜ ਹੋਊਗਾ ਉਸਨੂੰ ਟਾਈਟ ਟਾਈਟ ਕਰ ਲੈਣਾ। ਚੰਗੀ ਤਰ੍ਹਾਂ ਇਸ ਲੜ ਨੂੰ ਟਾਈਟ ਕਰਕੇ ਸੈੱਟ ਕਰਕੇ ਲਗਾ ਦੇਣਾ। ਜਿਹੜਾ ਆਪਣਾ ਇਸ ਤੋਂ ਅਗਲਾ ਲੜ ਹੋਊਗਾ ਉਸ ਲੜ ਨੂੰ ਖੋਲ੍ਹ ਲੈਣਾ।
ਉਸ ਲੜ ਨੂੰ ਖੋਲ੍ਹਣ ਤੋਂ ਬਾਅਦ ਇਸਦੇ ਸਾਈਡ ਦੇ ਉੱਤੇ ਜਿਹੜਾ ਆਪਾਂ ਹਲਕਾ ਜਿਹਾ ਛੋਟਾ ਜਿਹਾ ਕੱਪੜਾ ਜਿਹੜਾ ਆਪਾਂ ਪਾ ਲੈਣਾ। ਉਸ ਤੋਂ ਬਾਅਦ ਲੜ ਨੂੰ ਹੁਣ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਕੇ ਹਲਕਾ ਲੜ ਨੂੰ ਖਿੱਚਣਾ। ਫਿਰ ਫਰੰਟ ਦੇ ਉੱਤੋਂ ਲੜ ਨੂੰ ਇੱਕ ਵਾਰ ਫੋਲਡ ਕਰਕੇ ਹੁਣ ਇਸ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ। ਸੈੱਟ ਕਰਨ ਤੋਂ ਬਾਅਦ ਜਿਹੜਾ ਆਪਾਂ ਹੁਣ ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਹਲਕਾ ਜਿਹਾ ਜਿਹੜਾ ਆਪਾਂ ਜਿੱਥੇ ਆਪਣੇ ਡੁੰਗ ਪੈਂਦਾ ਹੋਊਗਾ, ਉੱਥੇ ਜਿਹੜਾ ਆਪਾਂ ਇੱਕ ਛੋਟਾ ਕੱਪੜਾ ਪਾ ਕੇ ਲੜ ਦੇ ਉੱਤੇ ਹੱਥ ਫੇਰ ਕੇ ਤੇ ਲੜ ਨੂੰ ਸੈੱਟ ਕਰਕੇ ਜਿਹੜਾ ਆਪਾਂ ਲਗਾ ਦੇਣਾ। ਬੈਕ ਤੱਕ ਜਿਹੜਾ ਆਪਾਂ ਇਸ ਵਿੱਚ ਕੱਪੜਾ ਪਾ ਕੇ ਇੱਕ ਲੜ ਨੂੰ ਜਿਹੜਾ ਆਪਾਂ ਸੈੱਟ ਕਰਕੇ ਲਗਾ ਦੇਣਾ। ਜਿਹੜਾ ਆਪਣਾ ਆਪਣਾ ਸਿਰ ਨੰਗਾ ਹੋਊਗਾ, ਹੁਣ ਆਪਾਂ ਇਸ ਲੜ ਦੇ ਥੱਲੇ ਦੇ ਕੇ ਜਿਹੜਾ ਆਪਣਾ ਸਿਰ ਆਪਾਂ ਕਵਰ ਕਰ ਦੇਣਾ। ਜਿਹੜਾ ਹੁਣ ਆਪਣਾ ਬਾਕੀ ਵਾਲਾ ਲੜ ਰਹਿ ਗਿਆ, ਉਸ ਲੜ ਨੂੰ ਆਪਾਂ ਇਸ ਗੁਲਾਈ ਵਿੱਚ ਕਰਕੇ ਜਿਹੜਾ ਲਗਾ ਦੇਣਾ। ਬੈਕ ਵਾਲੇ ਲੜ ਨੂੰ ਜਿਹੜਾ ਹੁਣ ਆਪਾਂ ਬੈਕ 'ਤੇ ਦੱਬ ਦੇਣਾ ਜੀ। ਹੁਣ ਜੇਕਰ ਤੁਹਾਡੇ ਪਹਿਲੇ ਲੜ ਦੇ ਵਿੱਚ ਡੁੰਗ ਪੈ ਜਾਂਦਾ, ਤੁਸੀਂ ਇੱਕ ਛੋਟਾ ਜਿਹਾ ਜਿਹੜਾ ਆਪਣੀ 50 ਟੈਪ ਕੱਪੜਾ ਲੈ ਲੈਣਾ, ਉਸ ਨੂੰ ਤਹਿ ਮਾਰ ਕੇ ਜਿਹੜੀ ਪਹਿਲਾਂ ਫਰੰਟ ਦੇ ਉੱਤੇ ਦੱਬਣਾ। ਫਰੰਟ ਦੇ ਉੱਤੇ ਦੱਬਣ ਤੋਂ ਬਾਅਦ ਚੰਗੀ ਤਰ੍ਹਾਂ ਉਸ ਲੜ ਨੂੰ ਬਾਜ ਦੇ ਥੱਲੇ ਬਾਜ ਦੇ ਨਾਲ ਦੱਬ ਦੇਣਾ। ਉਸ ਤੋਂ ਬਾਅਦ ਜਿਹੜਾ ਆਪਣੀ ਹੈ ਨਾ ਅੱਖ ਦੇ ਕੋਲ ਇਸ ਡੁੰਗ ਪੈਂਦਾ ਹੋਊਗਾ, ਉੱਥੇ ਉਸ ਲੜ ਨੂੰ ਜਿਹੜਾ ਆਪਾਂ ਹਲਕਾ ਟਿਕਾ ਕੇ ਅਤੇ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਫਿਰ ਉਸਨੂੰ ਜਿਹੜਾ ਆਪਣਾ 50 ਹੋਊਗੀ, ਤੁਸੀਂ ਇਸ ਲੜ ਦੇ ਵਿੱਚ ਜਿਹੜਾ ਆਪਾਂ ਹਲਕਾ ਜਿਹਾ ਕੱਪੜਾ ਪਾ ਸਕਦੇ ਹੋ, ਉਹਦੇ ਕਰਕੇ ਤੁਹਾਡਾ ਡੂੰਘਾ ਪੂਰੀ ਤਰ੍ਹਾਂ ਨਿਕਲ ਜਾਵੇਗਾ। ਜਿਹੜਾ ਹੁਣ ਬਾਕੀ ਵਾਲੇ ਤੁਹਾਡਾ ਜਿਹੜਾ ਲੜ 50 ਰਹਿ ਗਈ, ਇਸ ਨੂੰ ਤੁਸੀਂ ਨੇ ਬੈਕ 'ਤੇ ਦੱਬ ਦੇਣਾ। ਹੁਣ ਜਿਹੜੀ ਆਪਣੀ 50 ਹੋਊਗੀ, ਇਹ ਆਪਾਂ ਜਿਹੜੀ 50 ਆ, ਇਹ ਆਪਾਂ 3 ਉਂਗਲਾਂ ਉੱਚੀ ਬੰਨ੍ਹ ਲੈਣੀ ਆ। 3 ਉਂਗਲਾਂ ਉੱਚੀ ਬੰਨ੍ਹਣ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਟਾਈਟ ਕਰਨਾ। ਜਿਹੜੇ ਆਪਣੇ ਬਾਕੀ ਵਾਲੇ ਲੜ ਰਹਿ ਗਏ 50 ਦੇ, ਉਹਨਾਂ ਨੂੰ ਆਪਾਂ ਬੈਕ 'ਤੇ ਦੱਬ ਦੇਣਾ। ਜਿਹੜਾ ਆਪਣਾ ਬੇਸ ਆ, ਉਹ ਵੀ ਜਿਹੜਾ ਆਪਣਾ ਕੰਪਲੀਟ ਹੋ ਚੁੱਕਿਆ। ਇਸ ਬੇਸ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋਊਗੀ, ਉਹ ਆਪਾਂ ਕਰ ਲੈਣੀ ਆ।
ਹੁਣ ਜਿਹੜੀ ਆਪਾਂ ਪੱਗ ਬੰਨ੍ਹਣੀ ਹੈ, ਇਹ ਆਪਣਾ ਜਿਹੜਾ ਪੱਗ ਦਾ ਸਟਾਈਲ ਆ, ਆਪਾਂ ਵਲਾਂ ਵਾਲੀ ਬੰਨਾਂਗੇ। ਜਿਹੜੀ ਆਪਣੀ ਪੱਗ ਹੈ, ਆਪਾਂ ਵਲਾਂ ਵਾਲੀ ਬੰਨਾਂਗੇ। ਪਹਿਲੇ ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚ ਲਿਆ ਕੇ ਤੇ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਇਕੱਠੇ ਕਰਨਾ। ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਲੜ ਨੂੰ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਹਲਕਾ ਸੈੱਟ ਵਲ ਪਾ ਕੇ ਬੈਕ ਤੱਕ ਇਸ ਲੜ ਨੂੰ ਲਗਾ ਦੇਣਾ। ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ ਜੀ। ਫਿਰ ਉਸ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਇਕੱਠੇ ਕਰਨਾ। ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਤੇ ਉਸ ਤੋਂ ਬਾਅਦ ਲੜ ਨੂੰ ਉੱਪਰੋਂ ਵੀ ਜਿਹੜਾ ਆਪਾਂ ਇੱਕ ਵਾਰ ਫੋਲਡ ਕਰ ਦੇਣਾ। ਬੈਕ ਤੱਕ ਲੜ ਨੂੰ ਸੈੱਟ ਕਰਕੇ ਜਿਹੜਾ ਆਪਾਂ ਲਗਾ ਦੇਣਾ ਜੀ। ਹੁਣ ਜਿਹੜਾ ਆਪਣਾ ਇਸ ਤੋਂ ਅਗਲਾ ਲੜ ਹੋਊਗਾ, ਉਸ ਲੜ ਨੂੰ ਆਪਾਂ ਜਿਹੜਾ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ। ਲੜ ਨੂੰ ਉੱਪਰੋਂ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਹਲਕਾ ਜਿਹਾ ਖਿੱਚਣਾ। ਲੜ ਨੂੰ ਵਲ ਇਕੱਠੇ ਕਰਕੇ ਤੇ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਵੀ, ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਸੈੱਟ ਕਰਕੇ ਇਸ ਲੜ ਨੂੰ ਲਗਾ ਦੇਵਾਂਗੇ। ਹੁਣ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਵੀ ਸੈੱਟ ਕਰਨਾ ਤੇ ਉੱਪਰਲੇ ਪੇਚਾਂ ਨੂੰ ਵੀ ਆਪਾਂ ਸੈੱਟ ਕਰਨਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਜਿਹੜਾ ਆਪਣਾ ਇਸ ਤੋਂ ਅਗਲਾ ਲੜ ਹੋਊਗਾ, ਉਸ ਲੜ ਨੂੰ ਵੀ ਉਸੇ ਤਰ੍ਹਾਂ ਹੀ ਲਗਾਉਣਾ ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਵਾਲੇ ਲੜ ਲਗਾਏ ਹਨ। ਲੜ ਨੂੰ ਬੈਕ ਤੋਂ ਪਿੰਚ ਕਰਨਾ। ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਵੀ ਜਿਹੜਾ ਆਪਣੇ ਵਲ ਨੇ, ਉਹਨਾਂ ਵਲਾਂ ਨੂੰ ਇਕੱਠੇ ਕਰਕੇ ਤੇ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਲਗਾ ਦੇਣਾ। ਹੁਣ ਜਿਹੜਾ ਆਪਣਾ ਇਸ ਤੋਂ ਅਗਲਾ ਲੜ ਹੋਊਗਾ, ਉਸ ਲੜ ਨੂੰ ਬੈਕ ਤੋਂ ਪਿੰਚ ਕਰਨਾ। ਉਹਦਾ ਵਾਧੂ ਕੱਪੜਾ ਉਹ ਆਪਾਂ ਅੰਦਰ ਨੂੰ ਫੋਲਡ ਕਰਨਾ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰ ਲੈਣਾ।
ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਇਕੱਠੇ ਕਰਕੇ ਤੇ ਲੜ ਨੂੰ ਹਲਕਾ ਜਿਹਾ ਫੋਲਡ ਕਰਨਾ। ਲੜ ਨੂੰ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਹੁਣ ਇਸ ਲੜ ਦੇ ਵਿੱਚ ਬੈਕ ਤੱਕ ਜਿਹੜੇ ਆਪਣੇ ਵਲ ਨੇ ਉਹ ਪਾ ਕੇ ਤੇ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਹੁਣ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਪੱਗ ਪੈਨ ਨਾਲ ਸੈੱਟ ਕਰਨਾ। ਸਾਰੇ ਵਲਾਂ ਨੂੰ ਹੁਣ ਆਪਾਂ ਜਿਹੜਾ ਪੱਗ ਪੈਨ ਨਾਲ ਸੈੱਟ ਕਰ ਲੈਣਾ ਜੀ। ਬੈਕ ਤੱਕ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਪਾ ਲੈਣਾ। ਚੰਗੀ ਤਰ੍ਹਾਂ ਜਿਹੜਾ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਹੁਣ ਆਪਾਂ ਸੈੱਟ ਕਰ ਲੈਣਾ ਜੀ। ਜਿਹੜੀ ਆਪਣੀ ਬਾਕੀ ਪੱਗ ਦੀ ਸੈਟਿੰਗ ਹੋਊਗੀ, ਉਹ ਵੀ ਜਿਹੜੀ ਆਪਾਂ ਕਰ ਲੈਣੀ ਆ। ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਲੜ ਨੂੰ ਆਪਾਂ ਨੇ ਅੱਖ ਤੱਕ ਖਿੱਚਣਾ। ਫਿਰ ਲੜ ਨੂੰ ਫਰੰਟ ਦੇ ਉੱਤੋਂ ਇੱਕ ਵਾਰ ਫੋਲਡ ਕਰਕੇ ਲੜ ਨੂੰ ਹਲਕਾ ਜਿਹਾ ਖਿੱਚਣਾ। ਫਿਰ ਉਸ ਤੋਂ ਬਾਅਦ ਲੜ ਨੂੰ ਆਪਾਂ ਜਿਹੜਾ ਡਬਲ ਫੋਲਡ ਕਰਕੇ ਤੇ ਲੜ ਨੂੰ ਹੁਣ ਬੈਕ ਤੱਕ ਸਾਫ਼ ਕਰਨਾ। ਬੈਕ ਤੱਕ ਲੜ ਨੂੰ ਹੁਣ ਸਾਫ਼ ਕਰਕੇ ਲੜ 'ਤੇ ਹੱਥ ਫੇਰ ਕੇ ਲਗਾ ਦੇਣਾ। ਜਿਹੜਾ ਆਪਣਾ ਆਖਰੀ ਲੜ ਹੋਊਗਾ, ਛੇਵਾਂ ਲੜ ਹੋਊਗਾ, ਛੇਵੇਂ ਲੜ ਨੂੰ ਆਪਾਂ ਸਾਫ਼ ਕਰਕੇ ਲਗਾਵਾਂਗੇ। ਜਿਸ ਤਰ੍ਹਾਂ ਆਪਾਂ ਪੇਚਾਂ ਵਾਲੀ ਪੱਗ ਦੇ ਵਿੱਚ ਸਾਫ਼ ਕਰਕੇ ਲੜ ਲਗਾਉਂਦੇ ਹਾਂ, ਛੇਵਾਂ ਲੜ ਉਸ ਤਰ੍ਹਾਂ ਲਗਾ ਦੇਣਾ। ਅਤੇ ਜੇਕਰ ਤੁਹਾਡਾ ਜਿਹੜਾ ਆਪਣੇ ਉੱਪਰਲੇ ਪੇਚ ਹਨ, ਉਹਨਾਂ ਪੇਚਾਂ ਦਾ ਜਿਹੜਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋਊਗਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਲੜ ਦਾ ਫਾਸਲਾ ਸੈੱਟ ਕਰ ਸਕਦੇ ਹੋ।
ਜਿਹੜਾ ਆਪਾਂ ਪੱਗ ਪੈਨ ਲਗਾਉਣਾ, ਜਿੱਥੋਂ ਆਪਾਂ ਨੇ ਛੇਵਾਂ ਲੜ ਫੋਲਡ ਕੀਤਾ ਸੀ, ਛੇਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਆਪਣਾ ਪੱਗ ਪੈਨ ਹੋਊਗਾ ਆਪਾਂ ਲਗਾ ਦੇਣਾ। ਤੇ ਜਿਹੜਾ ਆਪਣੇ ਛੇਵੇਂ ਲੜ ਦੇ ਵਿੱਚ ਵਾਲ ਹੋਣਗੇ, ਉਹਨਾਂ ਵਾਲਾਂ ਨੂੰ ਆਪਾਂ ਹਲਕਾ ਜਿਹਾ ਥੱਲੇ ਖਿੱਚ ਕੇ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੇ ਹੁਣ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ, ਕਲਗੀ ਲੜ ਦੀ ਪੂਣੀ ਨੂੰ ਖੋਲ੍ਹ ਕੇ ਉਸਦਾ ਉੱਪਰਲਾ ਪੱਲਾ ਉਹ ਆਪਾਂ ਥੱਲੇ ਨੂੰ ਫੋਲਡ ਕਰਨਾ। ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਆਪਾਂ ਉੱਪਰ ਨੂੰ ਫੋਲਡ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਉਸ ਉੱਪਰ ਲੜ ਦੇ ਉੱਪਰ ਵਾਲ ਹੋਣਗੇ, ਉਹਨਾਂ ਵਾਲਾਂ ਨੂੰ ਆਪਾਂ ਨੇ ਬਾਦ ਦੇ ਨਾਲ ਕੱਢ ਦੇਣਾ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਪੱਗ ਪੈਨ ਥੱਲੇ 'ਚ ਹੀ ਲਿਆਵਾਂਗੇ। ਪੱਗ ਪੈਨ ਥੱਲੇ 'ਚ ਹੀ ਲਿਆਉਣ ਤੋਂ ਬਾਅਦ ਲੜ ਨੂੰ ਆਪਾਂ ਫਰੰਟ ਵੱਲ ਨੂੰ ਘੁਮਾ ਦੇਣਾ। ਫਰੰਟ ਵੱਲ ਲੜ ਨੂੰ ਘੁਮਾਉਣ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਖੋਲ੍ਹ ਕੇ ਤੇ ਉਸਨੂੰ ਸੈੱਟ ਕਰਕੇ ਫਿਰ ਲੜ ਨੂੰ ਆਪਾਂ ਛੇਵੇਂ ਲੜ ਥੱਲੇ ਦੱਬ ਦੇਣਾ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਜਿਹੜੀ ਆਪਣੀ ਪੱਗ ਦਾ ਫਰੰਟ ਆ ਕੰਪਲੀਟ ਹੋ ਚੁੱਕਿਆ। ਇਸ ਫਰੰਟ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋ ਗਈ, ਉਹ ਜਿਹੜੀ ਆਪਾਂ ਕਰ ਲੈਣੀ ਆ। ਹੁਣ ਜਿਹੜੇ ਆਪਣੇ ਵਾਲ ਹਨ, ਉਹਨਾਂ ਵਾਲਾਂ ਨੂੰ ਆਪਾਂ ਸੈੱਟ ਕਰਨਾ। ਹੁਣ ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚਣਾ। ਉਸ ਲੜ ਨੂੰ ਖਿੱਚਣ ਤੋਂ ਬਾਅਦ ਪੂਰੇ ਸਿਰ ਦੇ ਉੱਤੇ ਖਿਲਾਰ ਦੇਣਾ। ਪੂਰੇ ਸਿਰ ਦੇ ਉੱਤੇ ਲੜ ਨੂੰ ਖਿਲਾਰਨ ਤੋਂ ਬਾਅਦ ਲੜਾਂ ਦੇ ਥੱਲੇ ਕੱਪੜਾ ਜਿਹੜਾ ਆਪਾਂ ਚੰਗੀ ਤਰ੍ਹਾਂ ਦੇ ਦੇਣਾ। ਪਹਿਲਾਂ ਜਿਹੜਾ ਆਪਾਂ ਇੱਕ ਸਾਈਡ ਦੇ ਉੱਤੋਂ ਲੜਾਂ ਦੇ ਥੱਲੇ ਜਿਹੜਾ ਕੱਪੜਾ ਦੇਵਾਂਗੇ, ਫਿਰ ਉਸ ਤੋਂ ਬਾਅਦ ਮੂੰਹ ਵਾਲੇ ਲੜ ਨੂੰ ਖਿੱਚ ਕੇ ਦੂਸਰੀ ਸਾਈਡ ਤੋਂ ਜਿਹੜਾ ਆਪਣਾ ਸਿਰ ਆਪਾਂ ਕਵਰ ਕਰਨਾ। ਇਸ ਤੋਂ ਬਾਅਦ ਚੰਗੀ ਤਰ੍ਹਾਂ ਜਿਹੜਾ ਆਪਣਾ ਸਿਰ ਹੋਊਗਾ ਉਸਨੂੰ ਕਵਰ ਕਰਕੇ ਤੇ ਜਿਹੜਾ ਮੂੰਹ ਵਾਲਾ ਲੜ ਆ, ਮੂੰਹ ਵਾਲੇ ਲੜ ਨੂੰ ਦੋਨਾਂ ਸਾਈਡ ਤੋਂ ਫੋਲਡ ਕਰਕੇ ਆਪਾਂ ਜਿਹੜਾ ਬੈਕ 'ਤੇ ਦੱਬ ਦੇਣਾ। ਹੁਣ ਜਿਹੜੀ ਆਪਣੀ ਪੱਗ ਆ ਉਹ ਕੰਪਲੀਟ ਹੋ ਚੁੱਕੀ ਆ। ਹੁਣ ਇਸ ਪੱਗ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋ ਗਈ, ਉਹ ਵੀ ਜਿਹੜੀ ਆਪਾਂ ਕਰ ਲੈਣੀ ਆ। ਸਾਰੇ ਲੜਾਂ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਵੀ ਆਪਾਂ ਜਿਹੜਾ ਵਧਾ ਲੈਣਾ। ਬੈਕ ਤੱਕ ਆਪਾਂ ਜਿਹੜੇ ਪੱਗ ਪੈਨ ਫੇਰ ਕੇ ਨੋਕ ਦੇ ਕੋਲ ਵੀ ਜਿਹੜੇ ਆਪਣੇ ਲੜ ਹੋਣਗੇ, ਉਹਨਾਂ ਲੜਾਂ ਨੂੰ ਸੈੱਟ ਕਰਨਾ ਤੇ ਜਿਹੜੀ ਆਪਣੀ ਪੱਗ ਦੀ ਸ਼ੇਪ ਹੋਊਗੀ, ਪੱਗ ਦੀ ਸ਼ੇਪ ਨੂੰ ਵੀ ਆਪਾਂ ਸੈੱਟ ਕਰ ਲੈਣਾ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।